ਮੈਨੂੰ ਕੁੱਤੇ ਬੜੇ ਚਾਹੀਦੇ, ਮੇਰੀ ਧੀ ਮਰ ਗਈ।
ਆਹ ਵੇਖੋ ਤੁਹਾਡੇ ਲਾਗੇ ਸਰ, ਆਹ ਨਿਸ਼ਾਨ ਵੇਖੋ, ਆਹ ਸਾਰਾ ਲਹੂ ਜੀ, ਪਤਾ ਨਹੀਂ ਕਿੱਥੋਂ ਘਰੀਸ ਘਰੀਸ ਕੇ। ਸਾਡੇ ਕੋਲ ਗੱਲ ਵੇਖੀ ਨਹੀਂ ਜਾਂਦੀ, ਆਪਣੇ ਹੱਥੀਂ ਮੰਜੀ ਤੇ ਕੁੜੀ ਨੂੰ ਲੱਦਿਆ। ਸਾਡੇ ਕੋਲ ਵੇਖੀ ਨਹੀਂ ਜਾਂਦੀ ਵੀ ਇਹ ਸਰੀਰ ਹੀ ਸਾਰਾ ਖਾ ਹੜਿਆ ਏ।
ਨਾਂ ਪਰਮਜੀਤ ਕੌਰ, ਮੇਰੀ ਬੇਟੀ ਦਾ ਨਾਂ ਹਰਜੀਤ ਕੌਰ। ਮੇਰੀ ਬੇਟੀ ਘਰੋਂ ਸੈਰ ਕਰਨ ਗਈ। ਮੈਂ 15 ਕੁ ਮਿੰਟ ਉਡੀਕੀ, ਮੈਂ ਦੋ ਵਾਰੀ ਬਾਹਰ ਗਈ, ਮੈਂ ਕਿਹਾ ਮੇਰੀ ਬੇਟੀ ਆਈ ਨਹੀਂ ਹਜੇ। ਮੈਂ ਮਗਰ ਚੱਲ ਗਈ ਏਦਾਂ ਹੀ। ਜਾਂਦੇ ਜਾਂਦੇ ਮੈਂ ਵੇਖਿਆ ਤੇ ਮੈਨੂੰ ਲੱਭੀ ਨਹੀਂ। ਮੈਂ ਫਿਰ ਹੋਰ ਥੋੜ੍ਹੀ ਜਿਹੀ ਅਗਾੜੀ ਚੱਲ ਗਈ। ਜਦੋਂ ਮੈਂ ਜਾ ਕੇ ਵੇਖਿਆ ਤੇ ਉਹਨੂੰ ਕੁੱਤੇ ਨੋਚ ਨੋਚ ਕੇ ਖਾਂਦੇ। ਮੈਂ ਬੋਤਲ ਚੁੱਕੀ, ਕੁੱਤਿਆਂ ਨੇ ਮਾਰੀ, ਮੈਨੂੰ ਬੋਤਲ ਨਹੀਂ ਲੱਭੀ, ਹੋਰ ਤੇ ਕੁੱਖ ਨਹੀਂ ਲੱਭਾ। ਮੈਂ ਬੋਤਲ ਮਾਰੀ ਤੇ ਉਹ ਮੈਨੂੰ ਪੈ ਗਏ। ਮੈਂ ਮੁੰਡਾ ਜਾਂਦਿਆ ਸਾਡਾ, ਮੈਂ ਕਿਹਾ ਵੇ ਪੁੱਤ ਰੋਕੀਂ, ਮੇਰੀ ਕੁੜੀ ਖਾ ਲਈ। ਪਰੇ ਚਾਰ ਪੰਜ ਜਣੇ ਹੋਰ ਸੀ, ਮੈਂ ਉਹਨਾਂ ਨੂੰ ਸੈਂਤਾਂ ਮਾਰੀਆਂ। ਫਿਰ ਉਹ ਵੀ ਦੌੜੇ ਆਏ, ਕਹੀ ਕੂਹੀ ਲੈ ਕੇ ਉਹਨਾਂ ਨੇ ਡੰਡੇ ਡੁੰਡੇ ਮਾਰੇ, ਫਿਰ ਭੱਜੇ। ਜਦੋਂ ਮੈਂ ਚੁੱਕ ਕੇ ਵੇਖੀ, ਆਪਣੀ ਧੀ ਨੂੰ ਨਾਲ ਲਾਈ, ਮੇਰੀ ਧੀ ਹੋਣੀ।
ਉਹ ਬੇਟੀ ਦੇ ਸਾਹ ਪ੍ਰਾਣ ਹੈਗੇ ਜਾਂ ਖਤਮ ਹੋ ਚੁੱਕੀ ਹੈ?
ਉਹ ਸਾਹ ਕੋਈ ਨਹੀਂ ਉਹਦਾ।
ਕੀ ਮੰਗ ਕਰਦੇ ਪ੍ਰਸ਼ਾਸਨ?
ਉਹ ਮੈਂ ਮੰਗ ਕਰਦੀ ਕੁੱਤੇ ਮਾਰੇ ਜਾਣੇ ਚਾਹੀਦੇ। ਓਏ ਜੇ ਮੇਰੀ ਧੀ ਨੂੰ ਖਾ ਸਕਦੇ ਤੇ ਉਹ ਕੁੱਤਿਆਂ ਨੂੰ ਕਿਉਂ ਨਹੀਂ ਮਾਰ ਸਕਦੇ ਤੁਸੀਂ?
ਉਹ ਇਦਾਂ ਖਾਧਾ ਕੀ ਕੀਤਾ ਉਹਨੇ?
ਓਏ, ਪਹਿਲੇ ਹੋਈਆਂ ਹੀ। ਹਾਏ, ਸਾਡੇ ਨਾਲ ਤੇ ਆਹ ਹੋਈ ਘਟਨਾ ਹੋਈ।
ਜਿਹੜੀ ਲੜਕੀ ਨੂੰ ਕੁੱਤਿਆਂ ਨੇ ਨੋਚ ਨੋਚ ਕੇ ਖਾਧਾ, ਉਹ ਮੇਰੀ ਲੜਕੀ ਹੈ। ਉਹ ਘਰੋਂ ਤੋਂ 5:30 ਵਜੇ ਸੈਰ ਕਰਨ ਵਾਸਤੇ ਨਿਕਲੀ ਇੱਧਰ ਨੂੰ, ਜੋ ਮੈਂ ਵੀ ਘਰ ਹੀ ਸੀ, ਮੈਂ ਗੁਰਦੁਆਰਾ ਸਾਹਿਬ ਚਲਾ ਗਿਆ, ਉਹ ਲੜਕੀ ਸੈਰ ਕਰਨ ਨਿਕਲ ਆਈ। ਜੋ 20 ਮਿੰਟ ਦੇ ਅੰਦਰ, 20 ਮਿੰਟਾਂ ਦੇ ਅੰਦਰ ਅੰਦਰ ਉਹ ਮੈਂ 20 ਮਿੰਟ ਮੇਰੇ ਗੁਰਦੁਆਰੇ ਲੱਗੇ, ਉਹ 20 ਮਿੰਟ ਇੱਧਰ ਸੈਰ ਕਰਨ ਆ ਗਈ। ਉਸ ਦੀ ਮਾਂ ਨੇ ਮੁੜ ਕੇ ਘਰੋਂ ਬਾਹਰ ਨਿਕਲ ਕੇ ਗਲੀ ਚੋਂ ਪਤਾ ਕੀਤਾ ਕਿ ਮੇਰੀ ਲੜਕੀ ਇੱਧਰ ਬਾਹਰ ਨਿਕਲੀ ਬੁਰਸ਼ ਕਰਨ ਵਾਸਤੇ ਜਾਂ ਸੈਰ ਕਰਨ ਵਾਸਤੇ ਨਿਕਲੀ ਆ ਤੇ ਕਿੱਧਰ ਨੂੰ ਗਈ। ਉਹ ਜੋ ਇੱਕ ਭਈਆ ਅਸੀਂ ਉੱਧਰ ਰੱਖਿਆ ਸੀ, ਉਹਨਾਂ ਦੱਸਿਆ ਕਿ ਇੱਧਰ ਨੂੰ ਗਈ ਹੈ ਲੜਕੀ, ਐਸ ਸੜਕ ਨੂੰ ਸੈਰ ਕਰਨ ਵਾਸਤੇ ਗਈ ਹੈ। ਤੇ ਉਹ ਮਾਂ ਉਹਦੀ ਵੀ ਜਿਹੜੀ ਪਿੱਛੇ ਪਿੱਛੇ ਉੱਧਰ ਨੂੰ ਚਲੀ ਗਈ। ਜਾ ਕੇ ਅੱਗੇ ਜਾ ਕੇ ਦੋ ਤਿੰਨ ਕਿੱਲੇ ਵੇਖਿਆ ਜਾ ਕੇ ਅੱਗੇ ਕਿ ਜੋ ਕੁੱਤੇ ਸੀ ਉਹ ਲੜਕੀ ਨੂੰ ਨੋਚ ਨੋਚ ਕੇ ਖਾ ਰਹੇ। ਵੇਖਣ ਦੇ ਬਾਵਜੂਦ ਵੀ ਉਸ ਕੁੱਤਿਆਂ ਨੂੰ ਬਹੁਤ ਦਬਕਾਇਆ, ਪਰ ਉਹ ਕੁੱਤੇ ਉਸ ਕੋਲ ਨੋਚਣੋਂ ਨਹੀਂ ਹਟੇ। ਨੋਚ ਕੇ ਨੋਚ ਕੇ ਖਾ ਕੇ ਉਹਨੂੰ ਉਸ ਦੇ ਦਮ ਨਿਕਲ ਗਏ ਸੀ।
ਬੇਟੀ ਤੁਹਾਡੇ ਕੋਲ ਕਿੰਨੇ ਚਿਰ ਪਹਿਲਾਂ ਆਈ ਸੀ ਤੇ ਉਹਦੇ ਘਰ ਵਾਲੇ ਕੀ ਕਰਦੇ ਨੇ?
ਉਹਦੇ ਘਰ ਵਾਲੇ BSF ਦੇ ਵਿੱਚ ਸਰਵਿਸ ਕਰਦੇ ਆ ਤੇ ਬੇਟੀ ਮੇਰੀ ਜੋ ਇੱਥੇ ਕਿਸ਼ਨਪੁਰ ਦੀ ਰਹਿਣ ਵਾਲੀ, ਤੇ 29 ਤਰੀਕ ਨੂੰ ਆਈ ਆ, 2 ਦਿਨ ਮੇਰੇ ਘਰ ਰਹੀ ਆ, ਤੀਸਰੇ ਦਿਨ ਸਵੇਰ 5:30 6 ਵਜੇ ਮੌਤ ਹੋ ਗਈ ਹੈ।
ਕੀ ਕਹਿਣਾ ਚਾਹੋਗੇ ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਨੂੰ ਅਸੀਂ ਇਹੋ ਕਹਿਣਾ ਚਾਹੁੰਦੇ ਹਾਂ ਕਿ ਚਲੋ ਇਹਨਾਂ ਦਾ ਕੋਈ ਨਾ ਕੋਈ, ਅੱਗੇ ਵੀ ਬਹੁਤ ਇਹੋ ਜਿਹੇ ਕਾਂਡ ਹੁੰਦੇ ਆ, ਪਰ ਕੋਈ ਹੱਲ ਨਹੀਂ ਹੁੰਦਾ ਇਹਦਾ। ਪ੍ਰਸ਼ਾਸਨ ਨੂੰ ਇਹ ਚਾਹੀਦਾ ਕਿ ਇਹਨਾਂ ਦਾ ਕੋਈ ਹੱਲ, ਕੋਈ ਮਸਲਾ ਕੋਈ ਇਹਨਾਂ ਦਾ ਕਰਨਾ ਚਾਹੀਦਾ, ਚਾਹੇ ਕੋਈ ਇਹਨਾਂ ਨੂੰ ਨੱਥ ਪਾਉਣੀ ਚਾਹੀਦੀ, ਚਾਹੇ ਇਹਨਾਂ ਦਾ ਕੋਈ ਨਾ ਕੋਈ ਬਣਾਉਣਾ ਚਾਹੀਦਾ ਕਿ ਜਿਹੜਾ ਇਹਨਾਂ ਨੂੰ ਕਿਤੇ ਬੰਦ ਕੀਤੇ ਜਾਣ, ਚਾਹੇ ਇਹਨਾਂ ਦੀ ਨਸਬੰਦੀ ਕੀਤੀ ਜਾਵੇ, ਚਾਹੇ ਇਹਨਾਂ ਨੂੰ ਗਾਂਹ ਤੋਂ ਇਹਨਾਂ ਨੂੰ ਕਿਤੇ ਅਵਾਰਾ ਕੁੱਤੇ ਜਿਹੜੇ ਆ ਇਹਨਾਂ ਨੂੰ ਮਾਰਨੇ ਚਾਹੀਦੇ ਆ। ਪਹਿਲੇ ਵੀ ਮਾਰਦੇ ਸੀ ਕੋਈ, ਹੁਣ ਵੀ ਮਾਰਨੇ ਚਾਹੀਦੇ ਇਹਨਾਂ ਨੂੰ। ਪਰ ਜੇ ਇਹ ਕੋਈ ਨਹੀਂ ਸੁਣਦਾ, ਬੜੀ ਵਾਰੀ ਇਹੋ ਜਿਹੇ ਕਾਂਡ ਹੋਏ ਆ। ਪ੍ਰਸ਼ਾਸਨ ਇਹ ਆ ਕਿ ਜੇ ਕੋਈ ਅਸੀਂ ਹੁਣ ਵੀ ਡੀਸੀ ਦੇ ਵੀ ਦਰਖਾਸਤ ਭੇਜੀ ਆ, ਅਖਬਾਰ 'ਚ ਵੀ ਕਢਾਇਆ, ਪਰ ਕੋਈ ਨਹੀਂ, ਇਹ ਸਭ ਇੱਦਾਂ ਰੁਲਦਾ ਰਹਿੰਦਾ, ਕੋਈ ਨਹੀਂ ਸੁਣਦਾ। ਇਹ ਜਦੋਂ ਕੋਈ ਕਾਂਡ ਹੁੰਦਾ ਉਦੋਂ ਇੱਕ ਦੋ ਦਿਨ ਹੁੰਦਾ ਰੌਲਾ ਰੱਪਾ, ਮੁੜ ਕੇ ਬਾਅਦ 'ਚ ਕੁਝ ਨਹੀਂ ਹੁੰਦਾ।
ਠੀਕ ਹੈ। ਕੀ ਨਾਮ ਆਪਣਾ ਜੀ?
ਸ਼ਰਨਜੀਤ ਕੌਰ।
ਕੀ ਵਾਰਦਾਤ ਹੋਈ ਇੱਥੇ?
ਇੱਥੇ ਭਾਜੀ ਸਵੇਰੇ ਉਹ ਸੈਰ ਕਰਨ ਆਏ ਸੀ ਜਿਨ੍ਹਾਂ ਦੀ ਡੈਥ ਹੋਈ, ਤੇ ਉਹਨਾਂ ਨੂੰ ਫਿਰ ਇੱਥੇ ਇੱਕ ਕੁੱਤੀ ਸੀ ਪਹਿਲਾਂ, ਤੇ ਉਹਦੇ ਕਰਕੇ ਤੇ ਉਹ ਜਿੱਦਾਂ ਬੁਰਸ਼ੀ ਪਾਈ ਮੂੰਹ ਦੇ ਵਿੱਚ, ਬੁਰਸ਼ੀ ਕਰਦੇ ਕਰਦੇ ਜਾਂਦੇ ਤੇ ਕੁੱਤੀ ਜਿੱਦਾਂ ਪਈ ਤੇ ਸਾਰੇ ਕੁੱਤੇ ਇਕੱਠੇ ਹੋ ਗਏ ਉੱਥੇ। ਹਾਂਜੀ, ਤੇ ਫਿਰ ਉਹਨੂੰ ਵਾਹਵਾ ਖਾਧੀ, ਸਾਰੇ ਹੱਥ ਪੈਰ ਉਹਦੇ ਸਾਰੇ ਖਾ ਲਏ ਸੀ। ਹਾਂਜੀ।
ਤੁਸੀਂ ਦੇਖਣ ਆਏ ਡੈਡ ਬਾਡੀ?
ਹਾਂਜੀ, ਦੇਖੀ।
ਕੀ ਹਾਲਾਤ ਡੈਡ ਬਾਡੀ ਦੇ?
ਹੈ ਨਹੀਂ, ਹਾਲਾਤ ਬਹੁਤ ਮਾੜੇ ਸੀ ਉਹਨਾਂ ਦੇ। ਹਾਂਜੀ।
ਇੱਥੇ ਹੋਰ ਵੀ ਉੱਦਾਂ ਵੀ ਕਿਸੇ ਨੂੰ ਨਿਸ਼ਾਨਾ ਬਣਾਇਆ ਕੁੱਤੇ ਨੇ?
ਨਹੀਂ, ਉਹਦੇ ਬਾਅਦ ਵਿੱਚ ਇੱਕ ਪੈਲੀ ਵਾਲੇ ਆਏ ਸੀ ਤੇ ਉਹਨਾਂ ਨੂੰ ਕਹਿੰਦੇ ਕੁੱਤਿਆਂ ਨੇ ਘੇਰਿਆ ਤੇ ਫਿਰ ਕਿਸੇ ਨੇ ਛੁਡਾਇਆ ਉਹਨਾਂ ਨੂੰ। ਹਾਂਜੀ।
ਤੁਸੀਂ ਕੋਈ ਪ੍ਰਸ਼ਾਸਨ ਤੋਂ ਮੰਗ ਕਰਦੇ?
ਹਾਂਜੀ, ਇਹਦਾ ਹੱਲ ਹੋਣਾ ਚਾਹੀਦਾ। ਹਾਂਜੀ।
ਕਿਸ ਤਰ੍ਹਾਂ ਦੇਖਦੇ ਹੋ ਜੀ?
ਮੈਂ ਡਾਕਟਰ ਸੁਖਦੀਪ ਸਿੰਘ।
ਜੀ ਸਰ।
ਮੈਂ doctor Sukhdeep Singh, forensic expert, civil hospital Gurdaspur. ਕੱਲ੍ਹ ਸਾਡੇ ਕੋਲ ਭੈਣੀ ਮੀਆਂ ਖਾਨ ਥਾਣੇ ਦੀ ਪੁਲਿਸ ਇੱਕ ਫੀਮੇਲ ਦੀ ਬਾਡੀ ਲੈ ਕੇ ਆਈ ਸੀਗੀ। ਬਾਡੀ ਦੇ ਜਿਹੜੇ ਜੋ ਪੁਲਿਸ ਕਾਗਜ਼ਾਂ ਵਿੱਚ ਸੀਗਾ ਕਿ ਡੌਗ ਬਾਈਟ ਦੇ ਨਾਲ ਇਹਦੀ ਜਿਹੜੀ ਮੌਤ ਹੋਈ ਹੈ। ਪੇਸ਼ੈਂਟ ਨੂੰ ਜਦੋਂ ਅਸੀਂ ਪੋਸਟਮਾਰਟਮ 'ਚ ਐਗਜ਼ਾਮਿਨ ਕੀਤਾ ਤਾਂ ਉਹਦੇ ਇੰਨੇ ਕੁ ਜ਼ਿਆਦਾ ਮਲਟੀਪਲ ਵੂੰਡ ਸੀਗੇ ਕਿ ਉਹਦੇ ਬਾਡੀ ਦਾ ਮਤਲਬ ਹਰ ਪਾਰਟ ਜਿਹੜਾ ਕਿ ਉਹ ਕੁੱਤਿਆਂ ਨੇ ਮਤਲਬ ਨੋਚ-ਨੋਚ ਕੇ, ਡੀਪ ਵੂੰਡਸ ਜਿਹਨੂੰ ਆਪਾਂ ਕਹਿੰਦੇ ਆ ਕਿ ਮਸਲ ਡੀਪ ਵੂੰਡਸ, ਉਹ ਸੀਗੇ ਤੇ ਕਾਫੀ ਜ਼ਿਆਦਾ ਜਿਹੜਾ ਹੈਗਾ ਮਤਲਬ ਕਿ ਉਹ ਕੁੱਤਿਆਂ ਨੇ ਉਹਨੂੰ ਮਲਟੀਪਲ, ਆਪਾਂ ਇੱਕ ਕੁੱਤੇ ਦਾ ਕੰਮ ਨਹੀਂ ਕਹਿ ਸਕਦੇ ਇਹਨੂੰ, ਆਪਾਂ ਘੱਟੋ ਘੱਟ ਤਿੰਨ ਜਾਂ ਚਾਰ ਤੋਂ ਜ਼ਿਆਦਾ ਕੁੱਤੇ ਹੋ ਸਕਦੇ ਨੇ।
ਡੈਥ ਦਾ ਕਾਰਨ ਕੀ ਹੈ?
ਡੈਥ ਦਾ ਕਾਰਨ ਜਿਹੜਾ ਉਹ ਬੇਸਿਕਲੀ ਸ਼ੌਕ ਨਾਲ ਹੀ ਪੇਸ਼ੈਂਟ ਦੀ ਜਿਹੜੀ ਆ ਉਹ ਵਿਦਇਨ ਫਿਊ ਮਿੰਟਸ ਹੀ ਜਿਹੜੀ ਡੈਥ ਹੋ ਗਈ।
ਤੁਸੀਂ ਕੀ ਮੰਨਦੇ ਹੋ ਇਹ ਕਾਰਨਾਂ ਉੱਪਰ, ਕੀ ਕਹਿਣਾ ਚਾਹੀਦਾ ਪ੍ਰਸ਼ਾਸਨ ਨੂੰ?
ਦੇਖੋ, ਇਹੋ ਜਿਹੇ ਕਾਰਨ ਜਿਹੜੇ ਇਹ ਬਹੁਤ ਮਾੜੀ ਘਟਨਾ ਹੈ ਜਿਹੜੀ ਹੋਈ ਹੈ ਤੇ ਜਿਹੜਾ ਹੈਗਾ ਅਵਾਰਾ ਕੁੱਤੇ ਆਪਾਂ ਜਿਵੇਂ ਦੇਖਦੇ ਹਾਂ ਅੱਜ ਕੱਲ੍ਹ ਬਹੁਤ ਜ਼ਿਆਦਾ ਵੱਧਦੇ ਜਾ ਰਹੇ ਨੇ ਤੇ ਲੋਕਾਂ ਨੂੰ ਵੀ ਅਵੇਅਰ ਹੋਣਾ ਚਾਹੀਦਾ ਹੈ ਕਿ ਜਿੱਦਾਂ ਸੁੰਨਸਾਨੀ ਜਗ੍ਹਾ ਜਿਹੜੀਆਂ ਹੈਗੀਆਂ ਨੇ ਉਹਨਾਂ ਤੇ ਸੈਰ ਕਰਨ ਤੋਂ ਪਰਹੇਜ਼ ਕਰਨੀ ਚਾਹੀਦੀ ਹੈ। ਪਲੱਸ ਪ੍ਰਸ਼ਾਸਨ ਨੂੰ ਵੀ ਚਾਹੀਦਾ ਹੈ ਕਿ ਜਿਹੜੇ ਅਵਾਰਾ ਕੁੱਤੇ ਨੇ ਉਹਨਾਂ ਦਾ ਕੋਈ ਨਾ ਕੋਈ ਹੱਲ ਕੀਤਾ ਜਾਵੇ।